ਬੈਠੇ ਜੇ?
ਹਾਂਜੀ।
ਹਵਾ ਜੀ ਵਗਣ ਡਈ ਤੇ ਲੱਗ ਗਈ ਓਦਾਂ ਧੁੱਪ ਹਨਾ।
ਉਹ ਸਵੇਰੇ ਬੱਦਲ ਜਿਹਾ ਸੀ, ਮੈਨੂੰ ਤੇ ਇਹੀ ਵੀ ਕਿਤੇ ਮੀਂਹ ਮਾਹ ਨਾ ਪੈ ਜੇ।
ਨਹੀਂ ਨਹੀਂ, ਮੀਂਹ ਤਾਂ ਪਹਿਲਾਂ ਹੀ ਪਿਆ ਨੀ, ਅਜੇ ਅੰਤਰਾ ਹਟਣ ਡਿਆ, ਕਿੱਦਾਂ ਠੰਡ ਹੋਈ ਗਲਿਆਂ ਦੇ ਨਾਲ।
ਉਹ ਦੱਸਣ ਡੇ ਆ ਫੇਰ ਵੀ ਮੌਸਮ ਵੱਲੋਂ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਵੀ ਸਲਾਹ ਹੀ ਕਰਨੀ ਆ।
ਹਾਂ।
ਵੀ ਹੁਣ ਲਵਲੀ ਦਾ ਵਿਆਹ ਹੋਇਆ ਵਾ ਤਾਂ ਉਹਨਾਂ ਦੋਵਾਂ ਜੀਆਂ ਨੇ ਸਾਡੇ ਕੋਲ ਆਉਣਾ ਤੇ ਹੈ ਹੀ ਆ।
ਆਉਣਾ ਤੇ ਹੈ ਉਹਨਾਂ।
ਹੈਨਾ?
ਹੂੰ।
ਤੇ ਹੁਣ ਮੇਰਾ ਵੀ ਕੋਈ ਨਾ ਕੋਈ ਦੇਣ ਦਾ ਫਰਜ਼ ਤੇ ਹੈ ਹੀ ਆ। ਤੇ ਮੇਰਾ ਇਰਾਦਾ ਵੀ ਸ਼ਹਿਰੋਂ ਜਾ ਕੇ ਸੂਟ ਨਾ ਲੈ ਆਈਏ।
ਤੂੰ ਕੀ ਦੇਣਾ? ਮੇਰੀ ਗੱਲ ਸੁਣ, ਅਜੇ ਤਾਂ ਹੁਣ ਅਸੀਂ ਵਿਆਹ ਦੇ ਖਰਚ ਖੁਰਚ ਕਰਕੇ ਆਏ ਆ ਤੇ ਏਡੀ ਛੇਤੀ ਕੀ ਦੇਵਾਂਗੇ ਉਹਨਾਂ ਨੂੰ?
ਹਾਂ। ਕੋਈ ਗੱਲ ਨਹੀਂ, ਲਵਲੀ ਦੀ ਪੱਗ ਲਾ ਲੂੰਗੀ ਤੇ ਰੁਪਿੰਦਰ ਦਾ ਸੂਟ ਲਾ ਦੂੰਗੀ।
ਹੂੰ।
ਪਤਾ ਕੀ, ਜਿੱਦਾਂ ਮਰਜ਼ੀ ਉਹਨਾਂ ਦੇ ਘਰ ਹੈਗਾ ਵਾ ਨਾ, ਫੇਰ ਵੀ ਭਰਜਾਈਆਂ ਦੇ ਦਿਲ 'ਚ ਗੱਲ ਆ ਹੀ ਜਾਂਦੀ ਹੁੰਦੀ ਆ ਵੀ ਨਨਾਣ ਕੋ ਗਏ ਹਾਂ ਤਾਂ ਕੀ ਦਿੱਤਾ ਵਾ ਉਹਨੇ। ਤੁਸੀਂ ਆਪ ਸਿਆਣੇ ਜੇ, ਫੇਰ ਸਾਰੀ ਉਮਰ ਮੈਂ ਗੱਲਾਂ ਸੁਣਦੀ ਰਹੂੰਗੀ। ਇਹੋ ਟਾਈਮ ਆ ਹੁਣ।
ਓਏ ਉਹ ਤਾਂ ਸੱਦ ਲਾਂਗੇ, ਤੇ ਮੈਨੂੰ ਇਹ ਆ ਵੀ ਸੱਦ ਕੇ ਬਿਠਾਉਣਾ ਕਿੱਥੇ ਆ?
ਉਹ ਚੱਲ ਕੋਈ ਗੱਲ ਨਹੀਂ, ਹੁਣ ਉਹ ਲਵਲੀ ਨੂੰ ਸਾਰਾ ਪਤਾ ਵਾ, ਉਹਨੇ ਦੱਸਿਆ ਹੀ ਹੋਊਗਾ। ਬਿਠਾਉਣਾ ਕਿੱਥੇ, ਇੱਥੇ ਆਪਾਂ ਕੁਰਸੀਆਂ ਡਾਹ ਲੈਣੀਆਂ ਵਾ ਤੇ ਚਾਹ ਪਾਣੀ ਪਿਆਲ ਦਾਂਗੇ, ਹੋਰ ਕੀ ਕਰਨਾ ਵਾ।
ਜੇ ਅੰਦਰਾਂ ਜਾ ਵੜ ਕੇ ਵੇਖੂਗੀ ਤੇ ਆਖਣਾ ਇਹਦੇ ਕੋਲ ਕੱਖ ਵੀ ਨਹੀਂ ਇਹਨਾਂ ਕੋਲ।
ਤੇ ਫੇਰ ਕੀ ਆ, ਹੁਣ ਜੋ ਮਹਾਰਾਜ ਨੇ ਦਿੱਤਾ ਵਾ ਤੇ ਉਹੋ ਹੀ ਆ ਸਾਡੇ ਕੋਲ। ਹਾਂ ਨਾ ਤੁਸੀਂ ਸੋਚਿਆ ਕਰੋ, ਜਦੋਂ ਮਹਾਰਾਜ ਨੇ ਦਿੱਤਾ ਨਾ, ਕੀ ਪਤਾ ਕਿੰਨਾ ਕੁ ਦੇ ਦੇਣਾ ਤੇ ਕਿਹੜੇ ਰੰਗਾਂ ਵਿੱਚ ਉਹ ਰਾਜੀ ਆ।
ਰਮਨ ਉਹ ਵੀ ਸੌਖੇ ਘਰੋਂ ਆ, ਤੇ ਕੀ ਆਖੂਗੀ ਵੀ ਇਹਨਾਂ ਨੂੰ ਏਦਾਂ ਦੇ ਘਰ ਵਿਆਹ ਤਾ ਸੀ।
ਉਹ ਚੱਲ ਕੋਈ ਨਹੀਂ, ਇਹ ਧੀ ਭੈਣ ਦੇ ਆਪਣੇ ਕਰਮ ਹੁੰਦੇ ਆ, ਮੇਰੇ ਕਰਮ ਏਦਾਂ ਦੇ ਹੋਣਗੇ। ਮੈਂ ਕਦੀ ਕਿਹਾ ਵਾ ਵੀ ਮੈਂ ਏਦਾਂ ਦੇ ਘਰ ਵਾਂ? ਮੈਂ ਠੀਕ ਵਾਂ ਆਪਣੇ ਘਰ। ਤੇ ਗੱਲ ਏਦਾਂ ਵੀ ਜਿਹੜਾ ਮੈਂ ਉਹਨਾਂ ਨੂੰ ਪੰਜ ਹਜ਼ਾਰ ਦਿੰਨੀ ਹੈ ਨਾ, ਉਹਨੇ ਤਾਂ ਰੱਖਿਆ ਪੰਜ ਸੌ, ਉਹਦੇ ਵਿੱਚੋਂ ਪੈਸੇ ਮੇਰੇ ਕੋਲ ਹੈਗੇ ਆ।
ਹੂੰ।
ਤੇ ਮੇਰਾ ਇਰਾਦਾ ਵੀ ਜਾ ਕੇ ਤੇ ਸ਼ਹਿਰੋਂ ਸੂਟ ਲੈ ਆਈਏ।
ਚੱਲ ਲੈ ਆਉਂਦੇ ਫਿਰ।
ਚੱਲੋਗੇ ਨਾ ਮੇਰੇ ਨਾਲ?
ਵੇਖ ਲੈ, ਜੇ ਤਾਂ ਤੂੰ ਇਕੱਲੀ ਚੱਲ ਜਾਏਂਗੀ ਤਾਂ ਠੀਕ ਆ, ਜੇ ਨਹੀਂ ਤੇ
ਨਹੀਂ ਨਹੀਂ, ਮੈਂ ਇਕੱਲੀ ਨੇ ਨਹੀਂ ਜਾਣਾ, ਕਰਨ ਆਉਂਦਾ ਨਾ ਪੇਪਰ ਦੇ ਕੇ ਤੇ ਦੋਵੇਂ ਜਾਣੇ ਚੱਲ ਜਾਂਦੇ ਆ ਤੇ ਜਾ ਕੇ ਲੈ ਆਉਂਦੇ ਆ।
ਚੱਲ ਏਦਾਂ ਕਰ ਲਾ।
ਠੀਕ ਆ ਨਾ? ਕੋਈ ਗੱਲ ਨਹੀਂ, ਤੁਸੀਂ ਮਨ ਦੇ ਵਿੱਚ ਨਾ ਇਦਾਂ ਦੀਆਂ ਗੱਲਾਂ ਨਾ ਲਿਆਓ। ਜਦੋਂ ਮੈਨੂੰ ਡੈਡੀ ਨੇ ਵਿਆਹਿਆ ਸੀ ਨਾ, ਇਹੋ ਜਿਹਾ ਘਰ ਵੇਖ ਕੇ ਥੋੜਾ ਵਿਆਹਿਆ ਸੀ, ਬੜਾ ਵਧੀਆ ਉਦੋਂ ਤੁਹਾਡਾ ਘਰ ਸੀ। ਉਹ ਤੇ ਮੇਰੀ ਕਿਸਮਤ ਇਦਾਂ ਦੀ ਹੋਊਗੀ। ਬਾਕੀ ਤੁਹਾਡੇ ਭਰਾ ਤੁਹਾਡੇ ਨਾਲ ਧੋਖਾ ਕਰ ਗਏ, ਉਹ ਪੜ੍ਹੇ ਲਿਖੇ ਸੀ, ਆਪ ਨੌਕਰੀਆਂ ਤੇ ਲੱਗ ਗਏ, ਤੁਹਾਡੇ ਕੋਲ ਸਾਰਾ ਸਾਰਾ ਦਿਨ ਕੰਮ ਕਰਵਾਉਂਦੇ ਰਹੇ, ਤੁਸੀਂ ਕੰਮ ਕਰਦੇ ਰਹੇ, ਉਹਨਾਂ ਦੀਆਂ ਤਨਖਾਹਾਂ ਵੀ ਆਉਂਦੀਆਂ ਸੀ, ਪੈਲੀ ਵੀ ਲੱਲੀ, ਸਾਨੂੰ ਤਾਂ ਉਹ ਡੇਢ ਕਿੱਲਾ ਹੀ ਆਇਆ ਨਾ ਜਿਹੜਾ ਸਾਡੇ ਵੰਡੇ ਆਉਂਦਾ ਸੀ।
ਉਹ ਯਾਰ ਉਦੋਂ ਮੈਨੂੰ ਸਾਂਝੇ ਘਰ 'ਚ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਤੂੰ ਪੱਠੇ ਦੱਥੇ ਪਾਈ ਜਾ ਤੇ ਕੋਈ ਗੱਲ ਨਹੀਂ, ਉਦੋਂ ਤੈਨੂੰ ਅਸੀਂ ਕਿੱਲਾ ਡੇਢ ਕਿੱਲਾ ਵੱਧ ਦੇ ਦਾਂਗੇ। ਮੁੜ ਕੇ ਕੋਈ ਦਿੰਦਾ ਵਾ?
ਇਹ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਵਾ, ਮੁੜ ਕੇ ਅੱਧ- ਆਪਣਾ ਹਿੱਸਾ ਸਾਰਾ ਲੈਂਦੇ ਆ ਜੋ ਵੀ ਬਣਦਾ ਵਾ। ਤੇ ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਚਾਹਿਆ ਨਾ ਤਾਂ ਸਾਡੇ ਦਿਨ ਵੀ ਬਦਲ ਜਾਣਗੇ। ਮਹਾਰਾਜ ਦੇ ਘਰ ਦੇਰ ਹੁੰਦੀ ਆ, ਅੰਧੇਰ ਨਹੀਂ। ਹੁਣ ਬੱਚਾ ਅਸੀਂ ਵਧੀਆ ਸਕੂਲ 'ਚ ਪੜ੍ਹਾਉਣ ਡਏ ਆ, ਆਪ ਕਿੰਨੀ ਤੰਗੀ ਕੱਟਣ ਡਏ ਆ, ਸਾਡੇ ਕਿਤੇ ਕਮਰਿਆਂ ਨੂੰ ਦਰਵਾਜ਼ਾ ਵੀ ਹੈ ਨਹੀਂ ਆ। ਇਸੇ ਕਰਕੇ ਹੀ ਡਏ ਆ ਨਾ ਵੀ ਚੱਲ ਸਾਡਾ ਪੁੱਤ ਪੜ੍ਹ ਜੇ ਤੇ ਕਿਸੇ ਨੌਕਰੀ ਤੇ ਲੱਗ ਜੂ ਜਾਂ ਬਾਹਰ ਅੰਦਰ ਚੱਲ ਜੂਗਾ, ਤੇ ਕੋਈ ਨਹੀਂ, ਵੇਖਿਓ ਸਾਰੇ ਕੰਮ ਵਧੀਆ ਹੋ ਜਾਣੇ ਆ। ਤੇ ਬਾਕੀ ਦੂਜੀ ਗੱਲ ਇਹ ਆ ਕਿ ਮੇਰਾ ਪਿੰਡ ਵਾਲੇ ਵੀ ਤੇ ਸਾਥ ਦੇਣ ਹੀ ਡਏ ਆ ਨਾ, ਕਦੀ ਉਹਨਾਂ ਨੇ ਪਿੱਠ ਵਿਖਾਈ ਆ ਮੈਨੂੰ?
ਆਹ ਇਹ ਤੇ ਹੈ। ਅਮਨ ਪੜ੍ਹ ਤੇ ਮੈਂ ਹੈਗਾ ਸੀ, ਇਹਨਾਂ ਨੇ ਮੈਨੂੰ ਕਹਿਣਾ ਵੀ ਲਿਮਟਾਂ ਬਣਾਉਣੀਆਂ ਵਾ, ਅਸੀਂ ਪੈਲੀ ਲੈਣ ਡੇ ਆ ਕਿਤੇ, ਤੇ ਇੱਥੇ ਲਾ ਦੇ ਅੰਗੂਠਾ। ਤੇ ਮੈਂ ਕਿਹੜਾ, ਮੈਨੂੰ ਕਿਹੜਾ ਪੜ੍ਹਨਾ ਆਉਂਦਾ ਸੀ? ਇਹਨਾਂ ਨੇ ਜੋ ਕਰਨਾ ਤੇ ਮੈਂ ਆਖਣਾ ਚੱਲ ਯਾਰ ਮੇਰੇ ਭਰਾ ਵਾ, ਇਹਨੇ ਮੇਰੇ ਨਾਲ ਕਿਹੜਾ ਧੋਖਾ ਕਰਨਾ।
ਤੇ ਵੇਖ ਲਾ ਸਭ ਕੁਛ ਸਾਂਭ ਗਏ ਈ ਉਹ। ਤੇ ਉਹ ਤੇ ਬਾਪੂ ਨੇ ਮੇਰੇ ਨਾਲ ਮੈਨੂੰ ਕਹਿੰਦਾ ਵਾ ਤੂੰ ਕੀ ਕਰੀ ਜਾਂਦਾ ਵਾ, ਤੇ ਜੇ ਨਾ ਉਹ ਮੈਨੂੰ ਸਮਝਾਉਂਦਾ ਤੇ ਉਹ ਵੀ ਜਾਂਦਾ ਰਹਿਣਾ ਸੀ ਮੇਰੇ ਕੋਲ।
ਚੱਲ ਕੋਈ ਗੱਲ ਨਹੀਂ, ਬੜਾ ਕੁਝ ਵਾ, ਰੋਟੀ ਤਾਂ ਖਾਣ ਹੀ ਡਏ ਆ ਨਾ। ਉਹ ਕਿਹੜੀਆਂ ਸੋਨੇ ਦੀਆਂ ਰੋਟੀਆਂ ਖਾਣ ਡੇ, ਜਿੱਦਾਂ ਦੀ ਅਸੀਂ ਕਣਕ ਦੀ ਖਾਂਦੇ ਉਦਾਂ ਦੀ ਉਹ ਖਾ ਕੇ ਸੌਂਦੇ ਆ। ਫਿਕਰ ਨਾ ਕਰਿਆ ਕਰੋ, ਵੇਖੀ ਕਿੰਨੇ ਵਧੀਆ ਦਿਨ ਆ ਜਾਣੇ ਆ। ਉਹ ਮਹਾਰਾਜ ਤੇ ਨੀਲੀ ਛੱਤ ਵਾਲੇ ਤੇ ਯਕੀਨ ਰੱਖੋ ਤੁਸੀਂ।
ਓਏ ਆਹੋ ਚਲੋ।
ਚਲੋ ਮੈਂ ਰੋਟੀ ਪਕਾਵਾਂ ਤੇ ਫਿਰ ਕਰਨ ਆਉਂਦਾ ਤਾਂ ਸ਼ਹਿਰੋਂ ਹੋ ਕੇ ਆਈਏ।
ਚਲੋ।
ਸੋਚਦੇ ਤੇ ਇਹ ਵੀ ਦਿਲ 'ਚ ਹੈ ਹੀ ਆ ਵੀ ਮੇਰੇ ਭਰਾਵਾਂ ਨੇ ਮੇਰੇ ਨਾਲ ਇਹ ਕੰਮ ਕੀਤਾ ਤੇ ਕੀਤਾ ਵੀ ਗਲਤ ਵਾ। ਹੁਣ ਜਿਹੜੇ ਉਹੋ ਜਿਹੇ ਸੂਟ ਬੂਟ ਪਾ ਕੇ ਘਰ ਵਿੱਚ ਫਿਰਦੀਆਂ ਵਾ ਨਾ, ਜੀਅ ਤੇ ਮੇਰਾ ਵੀ ਕਰਦਾ ਵਾ ਵੀ ਉੱਦਾਂ ਦੇ ਕੱਪੜੇ ਲਿਆਵਾਂ, ਆਪਣੇ ਬੱਚੇ ਨੂੰ ਵਧੀਆ ਸਕੂਲ ਵਿੱਚ ਜਿੱਦਾਂ ਪੜ੍ਹਾਉਣ ਡੇ ਵਧੀਆ ਉਹਨੂੰ ਕੱਪੜੇ ਲੈ ਕੇ ਦਈਏ, ਪਰ ਕੀ ਕਰੀਏ, ਸਾਡੀ ਪਹੁੰਚ ਹੈ ਨਹੀਂ ਆ। ਜੇ ਕੱਪੜਾ ਲੀੜਾ ਪਾਉਣ ਡੈ ਪਈਏ ਫਿਰ ਨਿਆਣੇ ਦਾ ਭਵਿੱਖ ਜਿਹੜਾ ਵਾ ਉਹ ਖਰਾਬ ਹੋ ਜਾਣਾ ਵਾ। ਕੋਈ ਗੱਲ ਨਹੀਂ, ਅਸੀਂ ਤਾਂ ਮਹਾਰਾਜ ਤੇ ਡੋਰਾਂ ਸੁੱਟੀਆਂ ਵਾ, ਜੋ ਵੀ ਉਹ ਕਰੂਗਾ ਨਾ ਵਧੀਆ ਹੀ ਕਰੂਗਾ।
ਮਾਤਾ ਪੀਤਾ ਚਾਹ ਪਾਣੀ?
ਆਂਦੇ ਪੀ ਲਿਆ ਵਾ, ਖਿਚੜੀ ਵੀ ਖਾ ਲਈ ਆ।
ਹਾਂ।
ਤੇ ਉਹ ਆਪੇ ਤੁਸੀਂ ਹੋ ਆਉਣਾ ਸਹੁਰਿਆਂ ਦਿਓ। ਹੈਂ।
ਉਹ ਮੈਂ ਤੇ ਚੱਲਿਆ ਵਾਂ ਹੁਣ ਸ਼ਹਿਰ, ਤੇ ਉਹ ਮੁੰਡੇ ਨਾਲ ਕੰਮ ਸੀ।
ਹਾਂ। ਤੇ ਸ਼ਹਿਰੋਂ ਤੁਸੀਂ ਫੇਰ ਹੋ ਆਉਂਦੇ, ਅਗਲੇ ਕੀ ਆਖਣਗੇ ਵੀ ਏਡੀ ਜਨਾਨੀ ਬੇਵਕੂਫ ਆ, ਜਿਹੜੇ ਕੁੜੀ ਨੇ ਇੱਕ ਵਾਰੀ ਵੀ ਨੀ ਗਾ ਘੱਲਿਆ।
ਉਹ ਚੱਲ ਕੋਈ ਗੱਲ ਨਹੀਂ, ਕੱਲ ਨੂੰ ਹੋਵਾਂਗੇ।
ਨਹੀਂ, ਕੱਲ੍ਹ ਦੀ ਤਾਂ ਅਜੇ ਤੇ ਕੋਈ ਫਰਕ ਨੀ ਗਾ, ਅੱਜ ਸਗੋਂ ਹੋ ਆਓ। ਤਿਆਰ ਤੇ ਤਿਆਰ ਤੇ ਹੋਏ ਜੋ।
ਉਹ ਮੈਂ ਚੱਲਿਆ ਸੀ ਨਾ ਮੁੰਡੇ ਨਾਲ ਸ਼ਹਿਰ, ਹੁਣ ਮੁੰਡੇ ਨੂੰ ਫੋਨ ਕੀਤਾ ਵਾ ਮੈਂ।
ਹਾਂ।
ਚੱਲ ਕੋਈ ਗੱਲ ਨਹੀਂ, ਰੁਪਿੰਦਰ ਮੈਂ ਮਾਰਨਾ ਵਾ ਆਵਾਜ਼ ਤੇ ਉਹਨੂੰ ਪੁੱਛ ਲੈ ਫਿਰ ਕੀ ਆਂਦੀ ਆ।
ਅੱਛਾ। ਆਹ ਨਹੀਂ, ਦੱਸ ਉਹਨੂੰ ਪੁੱਛ।
ਆਹੋ, ਤੇ ਉਹ ਭੈਣ ਨੂੰ ਵੀ ਦੇਣਾ ਸੀ ਕੁਛ ਬਣਾ ਕੇ, ਉਹ ਵੀ ਰਹਿ ਕੇ ਗਈ ਇੰਨਾ ਚਿਰ ਤੇ ਉਹਨੂੰ ਵੀ ਨੀ ਦਿੱਤਾ ਕੁਛ।
ਨਹੀਂ, ਉਹਨੂੰ ਸੱਦੋ, ਜੋ ਵੀ ਆਂਦੀ ਹੈ ਨਾ ਤੇ ਉਹਨੂੰ ਬਣਾ ਦੋ, ਅਸੀਂ ਕਿਹੜੇ ਰੋਜ਼ ਰੋਜ਼ ਦੇਣੇ ਆ ਮਸਾਂ ਦਿਨ।
ਮੇਰਾ ਤੇ ਇਰਾਦਾ ਮਾਤਾ ਇਹ ਆ ਵੀ ਉਹਨੂੰ ਪੈਸੇ ਦੇ ਦਈਏ ਬਣਾਉਣ ਨਾਲੋਂ।
ਤੇ ਜੇ ਪ੍ਰਾਹੁਣਾ ਨਾ ਮੰਨਿਆ ਤੇ ਫੇਰ? ਹੈਂ।
ਉਹ ਤਾਂ ਕੀ ਆ, ਪ੍ਰਾਹੁਣੇ ਦੇ ਹੁੰਦਿਆਂ ਦਵਾਂਗੇ।
ਹਮ।
ਚੱਲ ਇਹ ਆ ਵੀ ਚੀਜ਼ ਤੇ ਫੇਰ ਪਈ ਰਹਿਣੀ ਆ।
ਚੀਜ਼ ਪਾਓ ਕੋਈ ਯਾਦ ਕਰੂ, ਤੇ ਪੈਸੇ ਤੇ ਝੱਟ ਰੁੱਡੀ ਵੜ ਜਾਂਦੇ ਨੇ। ਹੈਂ।
ਤੇ ਪੈਸਿਆਂ ਦੀ ਤੇ ਮਾਤਾ ਅੱਗੇ ਉਹਨਾਂ ਨੂੰ ਲੋੜ ਵਾ।
ਹਮ। ਚਲੋ ਓਦਾਂ ਸਲਾਹ ਕਰ ਲਓ, ਜਿਸ ਤਰ੍ਹਾਂ ਵੀ ਕਹਿੰਦੀ ਉਸ ਤਰ੍ਹਾਂ ਹੀ ਚੱਲ ਠੀਕ ਵਾ।
ਚੱਲ ਕੋਈ ਗੱਲ ਨਹੀਂ, ਉਹਦਾ ਫੋਨ ਤੇ ਇੱਕ ਵਾਰੀ ਪੁੱਛ ਲਾਂਗਾ ਉਹਨੂੰ ਮੈਂ, ਜਾਂ ਰੁਪਿੰਦਰ ਦੀ ਗੱਲ ਕਰਾ ਦੂੰਗਾ ਤੇ ਆਪੇ ਪੁੱਛ ਲੂਗੀ ਉਹਨੂੰ ਵੀ ਜਾਂ ਸੂਟ ਸਾਟ ਲੈਣੇ ਆ ਕਿ ਜਾਂ ਪੈਸੇ ਲੈਣੇ, ਕਿੱਦਾਂ ਕਰਨੀ ਆ।
ਆਹੋ, ਨਹੀਂ ਪੁੱਛਣਾ ਚਾਹੀਦਾ ਵਾ ਸੱਦ ਕੇ। ਹਾਂ। ਆਹ ਨਹੀਂ ਠੀਕ ਆ। ਕਜਾ ਉਹਦੇ ਤੇਰੇ ਨਾਲ ਗੱਲ ਕਰਨੀ, ਕਜਾ ਬਗਾਨੀ ਧੀ ਨਾਲ ਕਰਨੀ ਹੈਂ।
ਨਹੀਂ ਬਗਾਨੀ ਕਾਹਦੀ ਆ ਹੁਣ।
ਕਿਉਂ ਆਪਣੀ ਫੇਰ ਵੀ ਭੈਣ ਭਰਾਵਾਂ ਦਾ ਬੜਾ ਥੋੜਾ ਫਰਕ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਹੀ ਪੁੱਛ ਲੂੰਗਾ। ਤੇ ਮੈਂ ਰੁਪਿੰਦਰ ਨੂੰ ਦਿੰਦਾ ਵਾਂ ਆਵਾਜ਼, ਤੇ ਉਹਨੂੰ ਪੁੱਛ ਕੇ ਤੇ ਫਿਰ ਮੈਨੂੰ ਦੱਸ ਦੇ, ਫਿਰ ਨਹੀਂ ਜਾਂਦਾ ਸ਼ਹਿਰ ਮੈਂ ਕੀ ਕਰਨਾ ਫਿਰ।
ਹਾਂ, ਨਹੀਂ ਤੂੰ ਪੁੱਛ ਲਈ। ਆਹੋ, ਆਵਾਜ਼ ਮਾਰ ਕੇ। ਹਾਂ ਨਹੀਂ, ਉੱਥੋਂ ਹੋ ਆਓ ਪਹਿਲਾਂ।
ਤੇ ਦਵਾਈ ਤੇਰੀ ਹੈਗੀ ਆ?
ਹਾਂ ਨਹੀਂ, ਦਵਾਈ ਅਜੇ ਹੈਗੀ ਮੇਰੀ, ਚੱਲਣ ਡਈ ਦਵਾਈ ਤੇ ਅਗਲੀ।
ਅੱਛਾ ਅੱਛਾ, ਆਹੋ ਪੰਜਾਂ ਛੇਆਂ ਦਿਨਾਂ ਦੀ ਉਦੋਂ ਲਿਆਂਦੀ ਆ ਜੇ ਹੁਣੀ ਆ।
ਹਾਂ। ਆਹ ਨਹੀਂ ਹੈਗੀ ਅਜੇ ਦੋਵਾਂ ਕੁ ਦਿਨਾਂ ਦੀ।
ਚੱਲ ਮੈਂ ਮਾਰਨਾ ਆਵਾਜ਼ ਤੇ ਫਿਰ ਆਪੇ ਦੱਸਦੀ ਫਿਰ ਉਹਨੂੰ ਜੋ ਕਰਨਾ।
ਆਹ ਦੱਸ ਲਿਆ।
ਹਾਂਜੀ, ਮੈਂ ਬੁਲਾਉਂਦੇ ਸੀ।
ਹਾਂ, ਮਾਰ ਆਵਾਜ਼ ਮਾਰਨੀ ਇਹਦੇ ਆਵਾਜ਼।
ਹਾਂਜੀ।
ਮੈਂ ਕਿਹਾ ਪਿੰਡੋਂ ਹੋ ਆਓ। ਹੈਂ।
ਪਿੰਡੋਂ ਪੁੱਛ
ਹੋਰ ਦਿਨ ਬਥੇਰੇ ਵੱਡੇ ਨੇ।
ਕੀ ਕਹਿੰਦੇ ਨੇ, ਪੁੱਛ ਲੈਣਾ ਸੀ ਨਾ ਇਹਨਾਂ ਨੂੰ।
ਉਹ ਤੇ ਕਹਿੰਦਾ ਵੀ ਉਹਨੂੰ ਪੁੱਛ ਲਓ ਤੇਰੇ ਵੱਲੋਂ।
ਅੱਛਾ, ਤੁਸੀਂ ਦੱਸੋ ਫਿਰ ਕਿੱਦਾਂ ਕਰੀਏ?
ਆਹੋ। ਹੋ ਆਓ।
ਹੋ ਆਈਏ?
ਆਹੋ ਆਓ ਤੁਸੀਂ। ਚਲੋ ਕੀ ਅਗਲੇ ਆਖਣਗੇ ਵੀ ਕਿੰਨੇ ਦਿਨ ਹੋ ਚੱਲੇ, ਅੱਠ ਨੌ ਦਿਨ ਹੋ ਚੱਲੇ ਆ।
ਹਾਂਜੀ।
ਤੇ ਤੁਸੀਂ ਹੋ ਆਓ ਦੋ ਮਿੰਟ, ਅਗਲਿਆਂ ਨੂੰ ਵੀ ਚਾਅ ਹੁੰਦਾ ਆ ਵੀ ਆਉਣ।
ਆਹੋ, ਨਹੀਂ ਇਹ ਤੇ ਹੈ ਹੀ ਆ। ਚਲੋ ਕੋਈ ਨੀ ਫਿਰ, ਜੇ ਤੁਸੀਂ ਆਖਣ ਦੇ ਫਿਰ ਕੋਈ ਨੀ, ਹੋ ਆਉਂਦੇ ਆ।
ਆਹ ਤੇ ਇਸ ਤਰ੍ਹਾਂ ਕਰਿਓ ਵੀ ਫਲ ਫੁੱਲ ਲੈ ਲਿਓ ਹੈਂ ਬੱਚਿਆਂ ਵਾਸਤੇ, ਤੇ ਐਵੇਂ ਸੰਗ ਸਰਫੇ ਨਾ ਲਿਓ, ਜਰਾ ਕੁ ਲੈ ਲਿਓ ਵਾਧੂ।
ਠੀਕ ਆ। ਕੋਈ ਨੀ, ਲੈ ਜਾਂਗੇ। ਨਹੀਂ, ਕੋਈ ਨੀ, ਲੈ ਲਾਂਗੇ।
ਆਹੋ।
ਤੇ ਤੁਸੀਂ ਨੀ ਜਾਣਾ ਨਾਲ?
ਨਹੀਂ, ਮੈਂ ਫੇਰ ਜਾਵਾਂਗੇ, ਤੈਨੂੰ ਲੈ ਜਾਣਗੇ ਨਾ ਆਣ ਕੇ, ਤੇ ਫੇਰ ਅਸੀਂ ਜਾਵਾਂਗੇ ਤੈਨੂੰ ਲੈਣ।
ਹਾਂਜੀ।
ਹੂੰ।
ਚੱਲ ਮੇਰਾ ਇਰਾਦਾ ਚੱਲ ਜਾਂਦੇ ਨਾਲ ਹੀ ਤੇ।
ਨਹੀਂ, ਫੇਰ ਸਹੀ ਕਿਤੇ।
ਹਾਂ।
ਅਜੇ ਠੀਕ ਠਾਕ ਨਹੀਂ, ਕੋਈ ਚੀਜ਼ ਖਾਣੀ ਨਹੀਂ, ਕੋਈ ਪੀਣੀ ਨਹੀਂ, ਕੀ ਫਾਇਦਾ ਜੀ ਮੇਰੇ ਜਾਣ ਦਾ, ਹੈ ਨਾ?
ਹਾਂਜੀ।
ਫੇਰ ਬੰਦਾ ਬਹੁਤਾ ਬਿਮਾਰ ਨਾ ਹੋ ਜੇ।
ਆਹੋ, ਇਹ ਤੇ ਫਿਰ ਹੈ ਹੀ ਆ। ਤੇ ਦਵਾਈ ਖਾਧੀ ਜੇ ਹੁਣ?
ਹਾਂ ਨਹੀਂ, ਦਵਾਈ ਤੇ ਮੈਂ ਖਾ ਲਈ ਆ ਤੇ ਖਿਚੜੀ ਵੀ ਖਾ ਲਈ ਆ, ਤੇ ਹੁਣ ਤੁਸੀਂ ਤਿਆਰ ਹੋ ਜਾਓ ਤੇ ਟਾਈਮ ਨਾਲ ਜਾਓ।
ਅੱਛਾ। ਠੀਕ ਆ। ਠੀਕ ਆ।
ਹਾਂ।
ਆ ਫਿਰ ਕੋਈ ਨੀ, ਚੱਲ ਜਾਂਦੇ ਆ ਫਿਰ ਆਪਾਂ, ਹੋ ਆਉਂਦੇ ਆ।
ਹਾਂ ਨਹੀਂ, ਹੋ ਆਓ ਤੁਸੀਂ।
ਆਹੋ, ਆ ਜਾਂਗੇ ਫਿਰ ਟਾਈਮ ਨਾਲ ਹੀ ਉੱਧਰੋਂ ਵੀ।
ਹਾਂ ਨਹੀਂ, ਟਾਈਮ ਨਾਲ ਸਵਖਤੇ ਤੁਰ ਪਿਓ ਉੱਧਰੋਂ।
ਹਾਂਜੀ। ਚਲੋ ਠੀਕ ਆ ਫਿਰ, ਮੈਂ ਹੁੰਨੀ ਆ ਤਿਆਰ।
ਆਹੋ। ਆ ਜਾਓ।
ਚੱਲ ਓਦਾਂ ਸ਼ਹਿਰ ਜਾਣਾ ਪੈਣਾ ਸੀ ਤੇ ਹੁਣ ਅੱਡੇ ਤੋਂ ਹੀ ਸਰ ਗਿਆ ਹਨਾ।
ਨਹੀਂ, ਆਹ ਤੇ ਚੱਲ ਅੱਡੇ ਤੋਂ ਮਿਲ ਗਿਆ ਵਾ ਸਭ ਕੁਛ।
ਚੱਲ ਇਹ ਆ ਵੀ ਦੁਕਾਨ ਨਿੱਕੀ ਜਿਹੀ ਆ ਤੇ ਕੱਪੜੇ ਸੋਹਣੇ ਰੱਖੇ ਉਹਨੇ ਹਨਾ, ਜਿੰਨੇ ਵੀ ਰੱਖੇ ਆ।
ਹੂੰ। ਨਹੀਂ, ਵਧੀਆ ਸੂਟ ਵਾ।
ਆਵੇ ਸੂਟ ਵੇਖ ਕਿੱਡਾ ਸੋਹਣਾ ਵਾ, ਤੇ ਸ਼ਹਿਰੋਂ ਵੀ ਏਦਾਂ ਦਾ ਹੀ ਮਿਲਣਾ ਵਾ ਹਨਾ।
ਸ਼ਹਿਰ ਵੀ ਇਦਾਂ ਦਾ ਹੀ ਮਿਲਣਾ।
ਸੋਹਣਾ ਵਾ ਰੰਗ ਰੁੰਗ। ਤੇ ਆਹ ਲਵਲੀ ਦਾ ਹੋ ਗਿਆ ਨਾਲ। ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਕੱਪੜਿਆਂ ਦੇ ਉੱਤੇ ਗਿਆਰਾਂ ਸੌ ਰੁਪਈਆ ਰੱਖ ਦਈਏ। ਲੈਣੇ ਤੇ ਨਹੀਂ ਲਵਲੀ ਨੇ, ਮੈਨੂੰ ਇਸ ਗੱਲ ਦਾ ਪਤਾ ਵਾ।
ਰਮਨ, ਚੱਲ ਮਰਜ਼ੀ ਤੇ ਤੂੰ ਆਪਣੀ ਕੀਤੀ ਆ, ਤੇ ਇਹਦੇ ਨਾਲ ਤਾਂ ਤੂੰ ਪੈਸੇ ਦੇ ਦਿੰਦੀ ਚੰਗੇ ਰਹਿਣਾ ਸੀ।
ਹਾਂ।
ਹੁਣ ਵਹੁਟੀ ਦੇ ਪਸੰਦ ਨਾ ਆਇਆ ਤੇ ਫਿਰ ਕੀ ਕਰਾਂਗੇ?
ਹਾਏ, ਪਸੰਦ ਕਿਉਂ ਨਾ ਆਊਗਾ? ਅੱਗੇ ਜਿਹੜੇ ਲਏ ਉਹ ਵੀ ਤੇ ਮੈਂਓ ਖਰੀਦੇ ਆ। ਕੋਈ ਨੀ, ਆਜੂਗਾ ਪਸੰਦ। ਮੁੜ ਕੇ ਨਾ ਸਾਰੀ ਉਮਰ ਇਹੋ ਮਿਹਣੇ ਭਰਜਾਈਆਂ ਮਾਰਦੀਆਂ ਹੁੰਦੀਆਂ ਵਾ ਵੀ ਪਹਿਲੀ ਵਾਰ ਨਨਾਣ ਕੋ ਗਏ, ਕੋਈ ਕੱਪੜਾ ਵੀ ਨਾ ਸਰਿਆ। ਅਸੀਂ ਤਾਂ ਦਿਨਾਂ ਵਾਰਾਂ ਤੇ ਦਿੰਦੀਆਂ ਹੀ ਰਹਿਣਾ, ਤੇ ਇਹਨਾਂ ਨੇ ਤਾਂ ਕਿਤੇ ਬਹਾਨੇ ਨਾਲ ਹੀ ਦੇਣਾ ਸੀ ਨਾ। ਫੇਰ ਚੰਗੇ ਰਹੋਗੇ ਤੁਸੀਂ।
ਆਹੋ, ਇਹ ਤਾਂ ਹੈ। ਇਹ ਤਾਂ ਗੱਲ ਤੇਰੀ ਠੀਕ ਆ।
ਆਹੋ, ਨਹੀਂ ਸੂਟ ਬੜਾ ਸੋਹਣਾ ਵਾ, ਵੇਖਾਂ ਇਦਾਂ ਦੇ ਹੀ ਹੁੰਦੇ ਕੱਪੜੇ, ਹੋਰ ਕਿੱਦਾਂ ਦੇ ਹੁੰਦੇ ਆ?
ਨਹੀਂ, ਵਧੀਆ ਵਧੀਆ, ਸੋਹਣਾ ਸੂਟ ਵਾ।
ਨਹੀਂ, ਮੈਂ ਉਹਨੂੰ ਕਹਿਣਾ ਵੀ ਸਵਾ ਕੇ ਪਾਵੀਂ ਹੁਣ, ਇਹ ਨਾ ਹੋਵੇ ਵੀ ਗਾੜੀ ਆਈ ਚਲਾਈ ਕਰਦੇ। ਚੱਲ ਮੈਂ ਰੱਖ ਲਾਂ ਇਹ ਵੀ। ਫੋਨ ਨਹੀਂ ਆਇਆ ਕੱਲ ਪਰਸੋਂ ਦਾ ਉਹਦਾ।
ਤੂੰ ਮੇਰੀ ਗੱਲ ਸੁਣ, ਤੇ ਤੂੰ ਬੀਬੀ ਦਾ ਨਹੀਂ ਲਿਆਂਦਾ ਨਾਲ ਸੂਟ?
ਹਾਂ, ਮਾਤਾ ਨੇ ਮੇਰੇ ਕੋਲ ਸੂਟ ਲੈਣਾ ਸੀ ਨਾਲੇ, ਉਹਦਾ ਕਾਹਦਾ ਬਣਦਾ ਸੀ? ਕੋਈ ਗੱਲ ਨੀ, ਧੀਆਂ ਕਾਹਦੇ ਦਿੰਦੀਆਂ ਹੁੰਦੀਆਂ ਵਾ ਮਾਵਾਂ ਨੂੰ। ਉਹਨੇ ਲੈਣੇ ਨੀ, ਉਹਨੇ ਤੇ ਵੇਖੀ ਇਹਨਾਂ ਦੋਵਾਂ ਜੀਆਂ ਤੋਂ ਵੀ ਕਹਿਣਾ ਵੀ ਕਿਉਂ ਲਿਆਈ ਆ, ਕਿਉਂ ਖੇਚਲ ਕੀਤੀ ਆ ਤੂੰ।
ਤੇ ਪੈਸੇ ਗਿਆਰਾਂ ਸੌ ਨਾਲ ਸਰ ਜੂਗਾ?
ਸਰ ਜਾਣਾ ਵਾ, ਬਾਕੀ ਚਾਹ ਪਾਣੀ ਵਾਸਤੇ ਸਮਾਨ ਲੈ ਆਇਓ। ਤੇ ਚੱਲ ਮੇਰੇ ਭਾਈ, ਹੁਣ ਲਵਲੀ ਨੂੰ ਪਤਾ ਹੀ ਆ ਆਪਣੇ ਘਰ ਦੇ ਹਾਲਾਤਾਂ ਦਾ।
ਇਹ ਤੇ ਹੁਣ ਵਹੁਟੀ ਦਾ ਕਰਕੇ ਕਰਨਾ ਪੈਣਾ ਵਾ।
ਉਹ ਇਹੋ ਕਰਨਾ ਤੇ ਪੈਣਾ ਹੀ ਆ।
ਆਹੋ, ਤੇ ਤੁਹਾਡੇ ਕੰਮ ਦਾ ਕਿੱਦਾਂ?
ਕੰਮ ਤਾਂ ਜਾਣਾ ਵਾ, ਸਵੇਰੇ ਜਾਊਂਗਾ।
ਚੱਲ ਕੋਈ ਨੀ, ਮੈਂ ਲਵਲੀ ਨੂੰ ਕਹੂੰਗੀ ਜਿੱਦਣ ਆਉਣਾ ਹੋਊ ਸਾਨੂੰ ਇੱਕ ਦਿਨ ਪਹਿਲਾਂ ਦੱਸੀ, ਫਿਰ ਭਾਈ ਤੇਰੇ ਨਾਲ ਜਾਣਗੇ।
ਉਹ ਆਹੋ, ਫਿਰ ਮੈਂ ਛੁੱਟੀ ਕਰ ਲੂੰਗਾ ਉੱਦਣ।
ਆਹੋ, ਤੇ ਨਾਲੇ ਕਰਨ ਦੇ ਵੀ ਪੇਪਰ ਹੋ ਜਾਣੇ, ਉਹਨੂੰ ਛੁੱਟੀਆਂ ਹੋਣੀਆਂ, ਉਹ ਵੀ ਘਰੇ ਹੀ ਹੋਊਗਾ।
ਮੈਨੂੰ ਤੇ ਰਮਨ ਹੋਰ ਤੇ ਕੋਈ ਗੱਲ ਨਹੀਂ, ਮੈਨੂੰ ਇਹ ਆ ਵੀ ਕੋਠਿਆਂ ਵੱਲ ਵੇਖ ਕੇ ਸੌ ਸੌ ਗੱਲ ਕਰਨੀ ਆ ਉਹਨੇ ਆਖਣ।
ਉਹ ਕੋਈ ਗੱਲ ਨੀ, ਤੇ ਫਿਰ ਹੁਣ ਕੀ ਕਰਨਾ ਵਾ, ਸੱਦਣਾ ਤੇ ਪੈਣਾ ਹੀ ਆ।
ਮੈਨੂੰ ਤੇ ਸ਼ਰਮ ਮਰਦੀ ਆ।
ਉਹ ਕੋਈ ਗੱਲ ਨੀ, ਸ਼ਰਮ ਨੀ ਕਰੀਦੀ ਹੁੰਦੀ, ਸ਼ਰਮ ਕਾਹਦੀ ਆ, ਜੋ ਸਾਡੇ ਕਰਮਾਂ ਵਿੱਚ ਉਹੀ ਮਿਲਣਾ ਸਾਨੂੰ।
ਚਲੋ ਵੇਖੀ ਜਾਊਗੀ ਜੋ ਹੋਊਗੀ।
ਕਿੰਨਾ ਕੁ ਚਿਰ ਉਹਨੂੰ ਨਾ ਸੱਦਾਂਗੇ, ਪਤਾ ਤੇ ਲੱਗਣਾ ਹੀ ਆ।
ਆਹੋ, ਪਤਾ ਤਾਂ ਲੱਗਣਾ ਹੀ ਆ, ਇਹ ਤਾਂ ਗੱਲ ਹੈ।
ਆਹੋ, ਚਲੋ ਮੈਂ ਰੱਖਾਂ ਕੱਪੜੇ।
ਇਹਨੂੰ ਤਾਂ ਨਹੀਂ ਆ, ਪਰ ਮੈਨੂੰ ਤੇ ਇਹ ਆਉਂਦਾ ਵਾ ਵੀ ਉਹਨੂੰ ਬਿਠਾਵਾਂਗੇ ਕਿੱਥੇ। ਸਾਰੇ ਤੇ ਕੋਠੇ ਚੋਣ ਡੇ ਤੇ ਬੁਰਾ ਹਾਲ ਵਾ, ਤੇ ਜਿਹੜੀਆਂ ਟੀਨਾਂ ਉਹ ਵੀ ਟੁੱਟੀਆਂ ਉੱਤੋਂ। ਅਗਲੀ ਨੇ ਜਾ ਕੇ ਗੱਲਾਂ ਨਾ ਕਰੂਗੀ ਵੀ ਨਨਾਣ ਇਹਦੀ ਕੋਲ ਗਈ ਮੈਂ ਆਪਣੀ ਕੋਲ ਤੇ ਬੁਰਾ ਹਾਲ ਉਹਨਾਂ ਦਾ। ਬਾਕੀ ਜਾ ਕੇ ਗੱਲਾਂ ਤੇ ਕਰੂਗੀ, ਆਪਣੇ ਪੇਕੇ ਨਾ ਜਾ ਕੇ ਦੱਸੂਗੀ ਉਹ ਵੀ ਮੈਂ ਨਨਾਣ ਆਪਣੀ ਕੋਲ ਗਈ ਹਾਂ ਤਾਂ ਬੁਰਾ ਉਹਦਾ ਹਾਲ ਆ, ਨਾ ਕਿਤੇ ਬਹਿਣ ਨੂੰ ਉੱਥੇ ਥਾਂ ਤੇ ਕੋਈ ਗੱਲ ਹੀ ਬਾਤ ਨਹੀਂ। ਇਹ ਕਹੀ ਜਾਣ ਡਈ ਉਹਨਾਂ ਨੂੰ ਸੱਦ ਲਈਏ ਸੱਦ ਲਈਏ, ਮੈਨੂੰ ਤਾਂ ਸ਼ਰਮ ਆਉਣ ਡਈ ਆ ਕਿ ਉਹਨਾਂ ਨੂੰ ਬਿਠਾਉਣਾ ਕਿੱਥੇ ਆ ਸੱਦ ਕੇ। ਚੱਲ ਲਵਲੀ ਨੂੰ ਕਹੂੰਗਾ ਵੀ ਟਾਲ ਮਟੋਲ ਕਰਦੇ, ਫਿਰ ਕੀ ਕਰਨਾ।
ਮੇਰੀ ਗੱਲ ਸੁਣ, ਚੱਲੀਏ ਫਿਰ?
ਹਾਂਜੀ।
ਮੈਂ ਚੱਲੀਏ ਫਿਰ?
ਪਿੰਡ ਨੂੰ?
ਉਹ ਆਹੋ, ਮੰਮੀ ਡਈ ਆ ਕਹਿਣ।
ਆਹੋ, ਆਖਣ ਦੇ ਅੱਗੇ।
ਤੂੰ ਮੈਂ ਤੇ ਚੱਲਿਆ ਸੀ ਮੁੰਡੇ ਨਾਲ ਤੇ ਉਹਨੂੰ ਵੀ ਸੱਦ ਲਿਆ ਸੀ। ਚੱਲ ਉਹਨੂੰ ਇਹ ਆ ਵੀ ਫਿਰ ਜਵਾਬ ਦੇ ਦੇਣਾ, ਕੀ ਕਰਨਾ।
ਅੱਛਾ। ਚੱਲ ਫਿਰ ਏਦਾਂ ਹੀ ਕਰ ਲਓ, ਮੰਮੀ ਨਾਲ ਕੱਲ ਪਰਸੋਂ ਦੇ ਦਈ ਆ ਕਹਿਣਾ ਤੇ ਫੇਰ ਆਖਣਾ ਲੈ ਮੈਂ ਆਖਣ ਦੀ ਆ ਤੇ ਹੁਣ ਜਾਣ ਨਹੀਂ ਦੇ, ਤੇ ਜਦੋਂ ਫਿਰ ਆਪ ਆਪ ਕਵਾਂਗੇ ਤੇ ਫਿਰ ਉਹ ਨਾ ਜਾਣ ਦੇਣਗੇ ਤੇ ਫਿਰ ਹਨਾ।
ਆਹੋ। ਉਹ ਆਹੋ, ਇਹ ਤੇ ਹੈ ਹੀ ਆ। ਤੇ ਚੱਲ ਹੋ ਆਉਂਦੇ ਆ ਤੇ ਸ਼ਾਮਾਂ ਨੂੰ ਮੁੜ ਕੇ ਆ ਜਾਂਗੇ।
ਨਹੀਂ ਕੋਈ ਨਹੀਂ, ਕੋਈ ਨਹੀਂ, ਹੋ ਆਉਂਦੇ ਆ।
ਤੇ ਨਾਲੇ ਉਹ ਬੀਬੀ ਕਹਿਣ ਡਈ ਸੀ ਵੀ ਉਹਨੂੰ ਭੈਣ ਨੂੰ ਹੀ ਦੇਣਾ ਕੁਛ ਬਣਾ ਕੇ, ਵੀ ਵੀਹ ਪੰਜੀ ਦਿਨ ਤੇ ਰਹਿ ਕੇ ਗਈ ਆ ਉਹ।
ਅੱਛਾ।
ਤੇ ਉਹ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੁੱਛ ਲੈਂਦੇ ਉਹਨੂੰ ਵੀ ਜੇ ਸੂਟ ਸਾਟ ਲੈਣੇ ਆ ਤੇ ਉਹ ਬਣਾ ਦਿੰਦੇ ਆ, ਤੇ ਜੇ ਪੈਸੇ ਲੈਣੇ ਪੈਸੇ ਦੇ ਦਾਂਗੇ।
ਤੇ ਕੋਈ ਨਹੀਂ, ਵੇਖ ਲਓ ਤੁਸੀਂ ਜੋ ਵੀ ਦੇਣਾ ਦੂਣਾ ਵਾ, ਪੁੱਛ ਲਓ ਉਹਨੂੰ, ਦੀਦੀ ਨੂੰ ਫੋਨ ਕਰਕੇ ਪੁੱਛ ਲਓ ਨਾ ਵੀ ਤੁਸੀਂ ਕੀ ਲੈਣਾ, ਚਾਹੇ ਕੱਪੜੇ ਲੈਣੇ ਆ ਕਿ ਜਾਂ ਕੀ ਲੈਣਾ ਵਾ, ਫਿਰ ਉਸ ਹਿਸਾਬ ਨਾਲ ਕਰ ਲਓ ਮੰਮੀ ਨਾਲ ਸਲਾਹ ਤੇ।
ਹੂੰ। ਉਹ ਚੱਲ ਅੱਜ ਹੋ ਆਉਂਦੇ ਆ ਨਾ, ਤੇ ਕੱਲ ਨੂੰ ਫਿਰ ਮੈਂ ਕਰੂੰਗਾ ਉਹਨੂੰ ਫੋਨ, ਫਿਰ ਕੀ ਆਂਦੀ ਆ, ਨਹੀਂ ਤੇ ਫਿਰ ਪਿੰਡੋਂ ਹੋਵਾਂਗੇ ਉਹਨਾਂ ਦੇ।
ਆਹੋ।
ਜੇ ਪੈਸੇ ਕਹੂਗੀ ਤੇ ਫਿਰ ਪੈਸੇ ਦੇ ਆਵਾਂਗੇ।
ਨਹੀਂ ਨਹੀਂ, ਪਿੰਡ ਹੁੰਦਾ ਤੁਸੀਂ ਪੁੱਛਣ ਥੋੜਾ ਜਾਣਾ ਆ ਕਿ ਤੁਸੀਂ ਕੀ ਲੈਣਾ, ਫੋਨ ਤੇ ਪੁੱਛ ਲਿਓ।
ਨਹੀਂ ਨਹੀਂ, ਪਹਿਲਾਂ ਫੋਨ ਤੇ ਪੁੱਛੂੰਗਾ ਨਾ।
ਆਹੋ, ਫੋਨ ਤੇ ਪੁੱਛ ਲਿਓ ਨਾ।
ਤੇ ਜੇ ਕਹੂਗੀ ਵੀ ਪੈਸੇ, ਕੋਈ ਗੱਲ ਨਹੀਂ ਪੈਸੇ ਦੇ ਜਿਓ, ਪਰ ਉਹਨੇ ਵਿਚਾਰੀ ਨੇ ਕੀ ਕਹਿਣਾ। ਪਰ ਇਹ ਆ ਵੀ ਚੱਲ ਇੱਕ ਵਾਰੀ ਪੁੱਛ ਲੈਂਦੇ ਆ, ਹਨਾ।
ਚਲੋ ਜੇ ਉਹਨੂੰ ਕਹੇ ਵੀ ਤੈਨੂੰ ਜਿਹੜੀ ਵੀ ਲੋੜ ਹੈਗੀ ਆ ਨਾ, ਤੁਸੀਂ ਉਹ ਦੱਸ ਦਿਓ।
ਆਹੋ ਆਹੋ ਆਹੋ।
ਜੇ ਤੈਨੂੰ ਕੱਪੜਿਆਂ ਦੀ ਲੋੜ ਵਾ ਤੇ ਕੱਪੜੇ ਲੈ ਲਓ, ਤੇ ਜੇ ਪੈਸੇ ਪੂਸੇ ਦੀ ਚਾਹੀਦੀ ਤੇ ਪੈਸੇ ਦੇ ਦਿਓ, ਨਾਲੇ ਕਿ ਪੈਸੇ ਉਹਨਾਂ ਦੇ ਫੇਰ ਕੰਮ ਆ ਜਾਣਗੇ, ਤੇ ਕੱਪੜੇ ਤਾਂ ਹੁਣ ਉਹਨਾਂ ਨੇ ਬਣਾਏ ਹੀ ਹੋਣੇ ਆ ਵਿਆਹ ਦੇ।
ਹੂੰ। ਉਹ ਤੇ ਮੈਂ ਕਹਿਣ ਡਿਆ, ਉਹ ਮੈਂ ਬੀਬੀ ਨੂੰ ਵੀ ਇਹੋ ਗੱਲ ਹੀ ਕਹਿਣ ਡਿਆ ਵਾਂ।
ਆਹੋ।
ਤੇ ਉਹ ਕਹਿਣ ਡਈ ਆ ਇਹ ਪ੍ਰਾਹੁਣੇ ਨੇ ਗੁੱਸਾ ਕਰਨਾ ਉਹ, ਤੇ ਮੈਂ ਕਿਹਾ ਪ੍ਰਾਹੁਣੇ ਦੇ ਹੁੰਦੇ ਦੇਵਾਂਗੇ ਅਸੀਂ, ਅਸੀਂ ਕਿਹੜਾ ਚੋਰੀ ਦੇ ਕੇ ਆਉਣਾ।
ਨਹੀਂ ਨਹੀਂ, ਗੁੱਸਾ ਕਰਨ ਵਾਲੇ ਜੇ ਭਾਜੀ ਘਰੇ ਹੀ ਹੋਣੇ ਆ।
ਆਹੋ, ਘਰੇ ਹੁੰਦੇ ਆ ਉਹ।
ਆਹੋ, ਤੇ ਤੁਸੀਂ ਦੀਦੀ ਨੂੰ ਫੋਨ ਕਰਕੇ ਪੁੱਛ ਲਿਓ ਵੀ ਇਦਾਂ ਕਰਕੇ ਆਹ ਸਲਾਹ ਬਣਨ ਦੀ ਆ, ਤੇ ਇੱਕ ਵਾਰ ਚੱਲੇ ਆ ਵੀ ਭਾਜੀ ਨੂੰ ਵੀ ਦੱਸ ਛੜੀ ਵੀ ਆਪਾਂ ਆਉਣਾ ਵਾ।
ਹੂੰ। ਚੱਲ ਕੋਈ ਗੱਲ ਨਹੀਂ, ਮੈਂ ਕਰਨਾ ਸਵੇਰੇ ਸਲਾਹ ਨਾ, ਕੱਲ ਨੂੰ ਕਰੂੰਗਾ ਨਾ ਸਲਾਹ ਨਾ, ਤੇ ਫਿਰ ਪੁੱਛ ਲਾਂਗੇ ਭਲਾ ਕੀ ਜਾਂਦੇ ਆ।
ਹਨਾ, ਉਹ ਵੀ ਫਿਰ ਇਹ ਵੀ ਘਰੇ ਰਹਿਣਗੇ। ਹਾਂਜੀ।
ਤੇ
ਨਹੀਂ, ਮੇਰਾ ਤਾਂ ਇਰਾਦਾ ਇਹੋ ਹੀ ਬਣਨ ਦਿਆ ਵਾ ਵੀ ਤੁਸੀਂ ਨਾ ਚੁੱਪ ਕਰਕੇ ਨਹੀਂ ਤੇ ਪੈਸੇ ਦੇ ਦਿਓ।
ਆ ਪੈਸੇ ਦੇ ਦੂੰਗਾ ਨਾਲੇ ਉਹਨਾਂ ਦਾ
ਪੈਸਿਆਂ ਦਾ ਹਿਸਾਬ ਕਿਤਾਬ ਇਹ ਆ ਕਿ ਜਿੱਦਾਂ ਮਰਜ਼ੀ ਵਿਚਾਰੀ ਵਰਤ ਵੀ ਲਊਗੀ ਜੇ ਕਰਨ।
ਘਰੋਂ ਵੀ ਤੈਨੂੰ ਪਤਾ ਉਦਾਂ ਦੀ ਆ, ਤੇ ਚੱਲ ਇਹ ਆ ਵੀ ਉਹਦਾ ਹੱਥ ਸੌਖਾ ਹੋ ਜਾਊਗਾ ਥੋੜਾ ਜਿਹਾ ਕਿ ਨਹੀਂ।
ਆਹੋ। ਨਹੀਂ ਨਹੀਂ ਠੀਕ ਆ, ਤੁਸੀਂ ਇਹੋ ਹੀ ਗੱਲ ਮੰਨੋ, ਠੀਕ ਵਾ? ਪਰ ਉੱਦਾਂ ਇੱਕ ਵਾਰ ਫੋਨ ਕਰਕੇ ਪੁੱਛ ਲਿਓ, ਫਿਰ ਮੈਨੂੰ ਦੱਸਿਓ।
ਹੂੰ
ਹਾਂ,
ਕੋਈ ਨਹੀਂ, ਅੱਜ ਹੋ ਆਉਂਦੇ ਫਿਰ ਕੱਲ ਨੂੰ ਕਰਾਂਗੇ ਆਣ ਕੇ।
ਆਹ ਫੋਨ ਕਰਕੇ ਤੇ ਪੁੱਛ ਲਿਓ ਤੇ ਦੱਸ ਦਿਓ ਫਿਰ, ਜਿੱਦਾਂ ਵੀ ਸਲਾਹ ਹੋਊਗੀ ਨਾ ਤੇ ਫਿਰ ਕਰ ਲੈਨੇ ਆ।
ਹੂੰ ਚੱਲ ਹੋ ਫਿਰ ਤਿਆਰ, ਫਿਰ ਚੱਲੀਏਗਾ।
ਹਨਾ, ਆਹੋ, ਤੇ ਉਧਰੋਂ ਹੋ ਆਈਏ ਫਿਰ।
ਤੇ ਉਹ ਮੈਂ ਮੁੰਡੇ ਨੂੰ ਕਰਾਂ ਫੋਨ, ਆਉਣ ਵਾਲਾ ਹੀ ਆ, ਤੇ ਮੈਂ ਉਹਨੂੰ ਕਹਿ ਦਾਂ ਫਿਰ ਵੀ ਮੈਂ ਤਾਂ ਚੱਲਿਆ ਹੁਣ ਉੱਥੇ।
ਚਲੋ ਕੋਈ ਨਹੀਂ, ਕਹਿ ਮੈਂ ਹੁਣੀ ਤੇ ਹੁਣੀ ਤਿਆਰ ਆਉਂਦੇ ਨੂੰ।
ਹੈਂ ਆਹੋ।
ਚੱਲ ਜੇ ਹੁਣ ਇਹ ਆਖਣ ਦੇ ਆ ਨਾ ਵੀ ਕੱਪੜੇ ਦੇਣੇ, ਕੀ ਕਰਨਾ ਵਾ, ਤੇ ਫਿਰ ਵੀ ਚਲੋ ਭੈਣ ਵਾ ਇਹਨਾਂ ਦੀ, ਤੇ ਨਾਲੇ ਹੁਣ ਇੰਨਾ ਵਿਆਹ ਤੇ ਕਰਕੇ ਵੀ ਗਈ ਆ, ਤੇ ਇੱਕ ਨਾਲੇ ਆਖਣ ਦੇ ਵੀ ਘਰੋਂ ਵੀ ਵਿਚਾਰੀ ਉਹੋ ਜਿਹੀ ਆ, ਤੇ ਮੇਰਾ ਤਾਂ ਇਰਾਦਾ ਇਹੋ ਹੀ ਬਣਨ ਦਿਆ ਕਿ ਉਹਨੂੰ ਪੈਸੇ ਦੇ ਦੇਣਾ, ਕਿਉਂਕਿ ਕੱਪੜਿਆਂ ਦਾ ਕੀ ਆ, ਕੱਪੜੇ ਤਾਂ ਬਣਾਉਂਦੇ ਰਹਿੰਦੇ ਆ। ਨਾਲੇ ਇਹ ਆ ਵੀ ਇੱਕ ਅੱਧੀ ਵਾਰ ਪਾਏ ਤੇ ਫਿਰ ਉਹ ਰੂੜੀ ਤੇ ਜਾਣੇ ਆ, ਤੇ ਪੈਸੇ ਇਹ ਆ ਵੀ ਚੱਲ ਆਪਣੀ ਗਰਜ ਪੂਰੀ ਕਰ ਲੈਣਗੇ, ਨਿਆਣੇ ਦਾ ਕਿੰਨਾ ਖਰਚਾ ਉਹ ਕਰ ਲੈਣਗੇ, ਤੇ ਬਾਕੀ ਇਹਨਾਂ ਦੀ ਮਰਜ਼ੀ, ਚਲੋ ਜੋ ਕਰਨਾ ਹੋਵੇ ਕਰ ਲੈਣਗੇ। ਚੱਲ ਮੈਂ ਹੋਵਾਂ ਤਿਆਰ।
ਲਵਲੀ
ਓਏ ਆ ਗਿਆ ਆ ਗਿਆ।
ਆ ਗਿਆ, ਚਲੀ ਲੇਟ ਹੋਣ ਡੇ ਆ।
ਉਹ ਬੱਲੇ ਰਾਜਾ, ਉਹ ਯਾਰ ਲੇਟ ਕੀ ਹੋਣਾ ਵਾ, ਉਹ ਮੈਨੂੰ ਆ ਗਿਆ ਫੋਨ ਸਹੁਰਿਆਂ ਤੋਂ, ਹੁਣ ਉਧਰ ਨੂੰ ਜਾਣਾ ਪੈਣਾ ਯਾਰ।
ਕਿੱਦਾਂ? ਹਾਂ, ਉਹ ਤੇਰਾ ਤਾਂ ਉਹ ਹਾਲ ਹੋ ਗਿਆ ਫੇਰ। ਮਹੀਨਾ ਦੇ ਵਿਆਹ ਨੂੰ ਹੋਇਆ, ਤੈਨੂੰ ਫੋਨ ਆਉਣ ਵੀ ਡੈ ਪਏ ਆ।
ਓ ਯਾਰ ਉੱਥੋਂ ਕਦੋਂ ਫੋਨ ਆਇਆ ਵਾ, ਮਾਤਾ ਲਾਗੇ ਬੈਠਾ ਸੀ ਤੇ ਉਹ ਕਹਿਣ ਡਈ ਫੇਰਾ ਪਾ ਕੇ ਆਓ।
ਤੈਨੂੰ ਇਸੇ ਕਰਕੇ ਮੈਂ ਸ਼ਾਮੀ ਫੋਨ ਕੀਤਾ ਸੀਗਾ ਵੀ ਜਾਣਾ ਹੀ ਸਵੇਰੇ।
ਜੇ ਤੇ ਸਰਦਾ ਵਾ ਤਾਂ ਤੂੰ ਕੱਲਾ ਹੋਵਾ ਯਾਰ।
ਉਹ ਯਾਰ ਲਿਆਉਣਾ ਸੀ ਜਾ ਕੇ ਸਮਾਨ ਉੱਥੋਂ, ਨਾਲੇ ਫਿਰ ਤੁਰ ਕੇ ਆਉਣਾ। ਮੈਂ ਚੱਲ ਦੋਵੇਂ ਭਰਾ ਚੱਲ ਜਾਂਗੇ।
ਚੱਲ ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਗੇ।
ਮੈਨੂੰ ਤੇਰਾ ਪਹਿਲਾਂ ਪਤਾ ਲੱਗ ਗਿਆ ਵੀ ਤੂੰ ਆਹ ਕੰਮ ਕਰਨਾ ਵਾ।
ਉਹ ਚੱਲ ਆ ਜਾ, ਚਾਹ ਪਾਣੀ ਤੇ ਪੀਏ ਯਾਰ।
ਮੈਂ ਨੀ ਚਾਹ ਪਾਣੀ ਪੀਣਾ ਹੁਣ, ਮੈਂ ਜਾਵਾਂ, ਲੇਟ ਹੋਣ ਡਿਆ ਭਰਾ। ਤੁਸੀਂ ਹੁਣ ਆਪਣਾ ਘਰ ਪਰਿਵਾਰ ਸਾਂਭੋ ਤੁਸੀਂ ਆਪਣਾ ਹੁਣ।
ਚੱਲ ਵੇਖ ਲਾ ਉਹਨੂੰ ਕਰਨ ਨੂੰ ਲੈ ਜਾ ਨਾਲ, ਨਹੀਂ ਤੇ।
ਤੁਸੀਂ ਹੁਣ ਯਾਰੀਆਂ ਤੇ ਰਹਿ ਕੇ ਨਹੀਂ ਰਹਿ ਗਏ ਹੁਣ, ਠੀਕ ਆ ਨਾ? ਹੁਣ ਤੇ ਮੈਨੂੰ ਕਿਸੇ ਨਾਲ ਜਾਣਾ ਹੀ ਪੈਣਾ ਵਾ।
ਉਹ ਚੱਲ ਆ ਜਾ, ਚਾਹ ਤੇ ਪੀ ਲਾ ਘੁੱਟ।
ਉਹ ਨਹੀਂ ਨਹੀਂ, ਜਾਵਾਂ ਭਰਾਵਾ ਮੈਂ ਹੁਣ, ਲੇਟ ਹੋਣ ਡਿਆ ਵਾਂ।
ਚੱਲ ਹੋਵਾ ਫਿਰ, ਫੇਰ ਚੱਲ ਜਾਂਗੇ ਕਿਸੇ ਦਿਨ।
ਤੂੰ ਹੁਣ ਸਾਰੀ ਉਮਰ ਭਾਬੀ ਇਸ਼ਾਰਾ ਨੱਚਣਾ ਵੇਖੀ।
ਉਹ ਚੱਲ ਰੁਪਿੰਦਰ ਹੋ ਗਈ ਤਿਆਰ ਤੇ ਚੱਲੀਏ ਫਿਰ?
ਹਾਂਜੀ, ਹੋ ਗਈ ਆ। ਆਹੋ ਚਲੋ ਫਿਰ, ਮੈਂ ਤਾਂ ਹੋ ਗਈ ਆ ਤਿਆਰ।
ਉਹ ਯਾਰ ਮੁੰਡਾ ਤੇ ਆਇਆ ਸੀ ਤੇ ਉਹਨੂੰ ਨਾ ਕੀਤੀ ਉਹਦੇ ਉਹਦੇ ਸਿਰ ਦੇ ਵਾਲਾਂ ਨੂੰ ਪੈਣ ਡਿਆ।
ਤੇ ਕਿਉਂ, ਕੀ ਗੱਲ ਹੋਈ ਹੈ?
ਹੁਣ ਉਹਦੇ ਨਾਲ ਜਾਣ ਵਾਲਾ ਕੋਈ ਨਹੀਂ ਆ।
ਹਾਂ,
ਉਹਨੂੰ ਹਾਂ ਕਰਤੀ ਪਹਿਲਾਂ, ਉਹ ਤਿਆਰ ਤਿਉਰ ਹੋ ਕੇ ਆਇਆ ਸੀ ਤੇ ਮੇਰੇ ਨਾਲ ਜ਼ਿਆਦਾ ਬਹਿੰਦਾ ਖਲੋਂਦਾ ਵਾ, ਤੇ ਉਹ ਕਹਿਣ ਡਿਆ ਇਹ ਤੈਨੂੰ ਪਤਾ ਹੀ ਵਿਆਹ ਤੋਂ ਬਾਅਦ ਤੂੰ ਐਉਂ ਕਰਨਾ ਜਿਉਂ ਕਰਨਾ।
ਦੱਸੋ।
ਮੈਂ ਮੈਂ ਦੱਸ ਕੀ ਕਰਾਂ, ਮਾਤਾ ਦੀ ਮੰਨਣੀ ਪੈਂਦੀ।
ਨਹੀਂ, ਮੇਰੀ ਗੱਲ ਸੁਣੋ, ਉਹਨੂੰ ਕਹਿ ਵੀ ਤੂੰ ਆ ਕੁਵਾਰਾ ਤੇ ਮੈਂ ਹੁਣ ਵਿਆਹਿਆ ਗਿਆ ਆ। ਨਾਲੇ ਵੇਖੋ, ਮੰਮੀ ਦੀ ਵੀ ਗੱਲ ਮੰਨਣੀ ਪੈਂਦੀ ਆ।
ਉਹ ਆਹੋ ਤਾਂ ਹੀ ਨਾ।
ਆ ਜਿੱਦਾਂ ਉਹ ਕਹਿੰਦੇ ਉਦਾਂ ਕਰਨਾ ਪੈਣਾ। ਜੇ ਹੁਣ ਰਿਸ਼ਤੇਦਾਰੀ ਆ ਨਾ ਤੇ ਉਹ ਵੀ ਜਾਣਾ ਆਉਣਾ ਪੈਣਾ ਆ।
ਠੀਕ ਆ ਨਾ, ਪਹਿਲਾਂ ਗੱਲਾਂ ਹੋਰ ਸੀ ਤੇ ਹੁਣ ਹੋ ਰਿਹਾ।
ਉਹ ਚੱਲ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਜਾ ਕੇ ਉਹਨੂੰ ਮਨਾ ਲਿਆਉਂਗਾ, ਕੋਈ ਗੱਲ ਨਹੀਂ।
ਤੇ ਚਲੋ ਉਹ ਕੋਈ ਗੱਲ ਨੀ, ਉਹਨੂੰ ਫੋਨ ਫਾਨ ਕਰ ਲਿਓ, ਤੁਹਾਨੂੰ ਆਖੀ ਵੀ ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਚੱਲ ਜਾਂਗੇ ਆਪਾਂ ਇਕੱਠੇ।
ਖਿਜਿਆ ਗਿਆ ਈ ਇੱਥੋਂ। ਉਹ ਪਰ ਕੰਮ ਹੀ ਅੱਜ ਹੀ ਨਾ, ਸਮਾਨ ਸਮੂਨ ਲਿਆਉਣਾ ਸੀ ਤੇ ਕਿਸੇ ਮੁੰਡੇ ਨੂੰ ਦੇਣਾ ਸੀ।
ਅੱਛਾ।
ਉਹਨੇ ਫਿਰ ਬਾਹਰ ਬੂਰ ਜਾਣਾ ਵਾ, ਇਹਦਾ ਭਰਾ ਜੋ ਆ ਬਾਹਰ, ਉਹਨੂੰ ਪਹੁੰਚਾਉਣਾ ਵਾ, ਤਾਂ ਡਿਆ ਸੀ ਉਹ ਖਿਜਣ।
ਹੂੰ, ਠੀਕ ਹੈ ਠੀਕ ਹੈ। ਤੇ ਤੁਸੀਂ ਫਿਰ ਮੈਨੂੰ ਪਹਿਲਾਂ ਦੱਸਦੇ ਤੇ ਅਸੀਂ ਫਿਰ ਕੱਲ ਨੂੰ ਚੱਲ ਜਾਂਦੇ, ਅਸੀਂ ਨਾ ਜਾਂਦੇ।
ਉਹ ਐਵੇਂ ਸਲਾਹ ਬਣਾ ਕੇ ਬਹਿ ਗਏ, ਸਗੋਂ ਨਾਲ ਚੱਲ ਜਾਣਾ ਸੀ ਉਹਨੇ। ਚੱਲ ਕੋਈ ਗੱਲ ਨਹੀਂ, ਉਹ ਤੇ ਫਿਰ ਮਨਾਉਂਗਾ ਹੀ ਕਿਸੇ ਤਰੀਕੇ ਨਾਲ।
ਉਹ ਕੋਈ ਨੀ, ਉਦਾਂ ਹੀ ਕਰਦੇ ਹੁੰਦੇ ਆ।
ਚੱਲ ਲਿਆ ਪਰਸ ਪੁਰਸ, ਚੱਲੀਏ ਅਸੀਂ ਤੇ ਚੱਲੀਏ।
ਆ ਚਲੋ ਫਿਰ, ਲੇਟ ਹੋ ਗਏ ਅੱਗੇ।
ਆਹੋ।
ਰਮਨ, ਰਮਨ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਕਰਦੇ ਆਏ ਜੇ?
ਬਸ ਕੁਛ ਵੀ ਨਹੀਂ, ਮੈਂ ਤੇ ਕੰਮ ਡਈ ਕਰਨ, ਮੈਂ ਤਾਂ ਉੱਥੇ ਸੁੱਟਤਾ ਸਭ ਕੁਛ।
ਹਾਂ।
ਮੈਂ ਕਿਹਾ ਪਤਾ ਨਹੀਂ ਕਿਹੜਾ ਜ਼ਰੂਰੀ ਕੰਮ ਆ ਜਿਹੜਾ ਫੋਨ ਕਰਕੇ ਸੱਦ ਲਿਆ ਮੈਨੂੰ।
ਅੱਛਾ। ਕੰਮ ਹੈਗਾ ਸੀ, ਖਲੋ ਜਾਓ ਦੱਸਦੀ ਆ ਤੁਹਾਨੂੰ ਮੈਂ।
ਅੱਛਾ, ਠੀਕ ਆ।
ਫੋਨ ਤੇ ਤੁਹਾਨੂੰ ਮੈਂ ਤਾਂ ਕੀਤਾ ਸੀ, ਕੱਲ ਗਈ ਹਾਂ ਸ਼ਹਿਰ ਤੇ ਆਹ ਵੇਖੋ ਹਾਂ ਲਿਆਈ ਆ ਵਹੁਟੀ ਦਾ ਸੂਟ।
ਹਾਂ। ਅੱਛਾ। ਅੱਛਾ ਅੱਛਾ, ਸੱਦਣਾ ਵਾ ਉਹਨਾਂ ਨੂੰ?
ਆਹੋ ਆਉਣਾ ਤਾਂ ਉਹਨੇ ਹੈ ਹੀ ਆ।
ਅੱਛਾ।
ਇਹ ਮੈਨੂੰ ਕਹਿੰਦੇ ਸੀ ਪੈਸੇ ਦੇ ਦੀ, ਤੇ ਮੈਂ ਕਿਹਾ ਤੁਹਾਨੂੰ ਪਤਾ ਹੀ ਆ ਫਿਰ ਭਰਜਾਈਆਂ ਕਹਿੰਦੀਆਂ ਹੁੰਦੀਆਂ ਵਾ ਵੀ ਪਹਿਲੀ ਵਾਰਾਂ ਗਈ ਤੇ ਤੇਰੀ ਭੈਣ ਨੇ ਕੱਖ ਦਿੱਤਾ ਨਾ, ਫਿਰ ਮੁੰਡੇ ਨੂੰ ਕਹੂਗੀ ਹਨਾ।
ਹਾਂ। ਹੂੰ। ਆਹ ਨਹੀਂ ਨਹੀਂ, ਆ ਤੂੰ ਬੜਾ ਹੀ ਵਧੀਆ ਕੰਮ ਕੀਤਾ ਵਾ।
ਤੇ ਆਹ ਲਵਲੀ ਦਾ ਤੇ ਨਾਲ ਗਿਆਰਾਂ ਸੌ ਰੁਪਈਆ ਦੇ ਦੂੰਗੀ।
ਅੱਛਾ ਅੱਛਾ। ਹਾਂ।
ਰੱਖਣਾ ਤੇ ਮੈਨੂੰ ਪਤਾ ਲਵਲੀ ਨੇ ਹੈ ਨਹੀਂ, ਉਹਨੂੰ ਪਤਾ ਵਾ।
ਹੂੰ। ਨਹੀਂ, ਉਹਨੇ ਦੁੱਗਣਾ ਕਰਕੇ ਮੋੜ ਜਾਣਾ ਵਾ, ਉਹਨੇ ਕਿਹੜਾ ਰੱਖਣਾ ਵਾ।
ਆਹੋ।
ਤੇ ਪਰ ਕੱਪੜੇ ਬਹੁਤ ਸੋਹਣੇ ਆ, ਮੁੰਡੇ ਦਾ ਵੀ ਸੋਹਣਾ ਵਾ ਸੂਟ ਤੇ ਵਹੁਟੀ ਦਾ ਵੀ ਮੈਨੂੰ ਬਹੁਤਾ ਹੀ ਪਸੰਦ ਆਇਆ ਵਾ।
ਤੇ ਆਹ ਤੇ ਹਾਂ ਮੈਂ ਕਿਹਾ ਚੱਲ ਦੇ ਦਿੰਨੀ ਆ।
ਹਾਂ, ਰੰਗ ਰੁੰਗ ਵੀ ਬੜਾ ਸੋਹਣਾ ਵਾ। ਹੈਂ, ਆਹੋ ਵਧੀਆ ਵਾ, ਨਾਲੇ ਭਰਜਾਈ ਆਖੂਗੀ ਮੇਰੀ ਰੀਝ ਕੀਤੀ ਆ।
ਹਾਂ ਉਹੀ ਤਾਂ ਗੱਲ ਵਾ, ਹੁਣ ਨਾ ਦਿੰਦੀ ਤਾਂ ਉਹਨਾਂ ਤਾਂ ਵੀ ਕੀ ਕਹਿਣਾ ਸੀ, ਪਰ ਚੰਗੇ ਨਹੀਂ ਲੱਗੀਦਾ।
ਹੂੰ। ਨਹੀਂ। ਆਹੋ। ਨਹੀਂ ਨਹੀਂ, ਅਗਲੀ ਨੂੰ ਹੋਊਗਾ ਵੀ ਮੈਂ ਗਈ ਆ ਨਨਾਣ ਕੋਲ ਤੇ ਮੇਰੀ ਰੀਝ ਕੀਤੀ ਆ, ਹਨਾ।
ਆ ਨਹੀਂ ਮੈਨੂੰ ਡਈ ਸੀ ਫੋਨ ਕਰਨ, ਇੱਕ ਦਿਨ ਸ਼ਹਿਰ ਜਾਣਾ ਸੀ, ਭੈਣ ਜੀ ਆ ਜਾਓ ਸਾਡੇ ਨਾਲ ਤੇ ਜੋ ਲੈਣਾ ਲੈ ਲਿਓ।
ਤੇ ਅੱਛਾ। ਹਾਂ। ਅੱਛਾ।
ਮੈਂ ਕਿਹਾ ਤੁਸੀਂ ਨਵੇਂ ਸਮੇਂ ਜੇ, ਤੁਸੀਂ ਜਾਓ ਜਿਹੜੀ ਕੋਈ ਚੀਜ਼ ਲੈਣੀ ਖਰੀਦੋ, ਤੇ ਮੈਂ ਨਾਲ ਨਾਲ ਤੁਹਾਡੇ ਐਵੇਂ ਤੁਰੀ ਫਿਰਾਂ, ਮੈਂ ਚੰਗੀ ਲੱਗਦੀ ਆ ਹਨਾ।
ਅੱਛਾ ਅੱਛਾ। ਹੂੰ। ਆਹੋ ਠੀਕ ਆ। ਚੱਲ ਉਹਨੂੰ ਤਾਂ ਹੁੰਦਾ ਹੀ ਆ ਨਾ, ਮਾਣ ਰੱਖਦੇ ਆ ਨਾ ਤੇਰਾ ਪੂਰਾ।
ਨਹੀਂ ਉਹਨੇ ਫੋਨ ਕੀਤਾ ਸੀ ਤੇ ਮੈਂ ਕਿਹਾ ਨਹੀਂ ਮੈਂ ਨਹੀਂ ਆਉਣਾ, ਮੈਂ ਫੇਰ ਕਿਸੇ ਦਿਨ ਪਿੰਡ ਆਉਂਗੀ।
ਹਾਂ। ਅੱਛਾ। ਅੱਛਾ ਅੱਛਾ, ਠੀਕ ਵਾ। ਚੱਲ ਸੂਟ ਬੜਾ ਸੋਹਣਾ ਵਾ।
ਤੇ ਸੋਹਣਾ ਵਾ ਨਾ ਸੂਟ,
ਮੈਂ ਤੇ ਇਹ ਕਹਿੰਨੀ ਆ ਕਿ ਤੂੰ ਰੀਝ ਕਰੇਂਗੀ ਤੇ ਉਹ ਵੀ ਤੇਰੀਆਂ ਕਰੂਗੀ ਕੱਲ ਨੂੰ, ਠੀਕ ਵਾ ਨਾ?
ਤਾਂ ਕਰਕੇ ਹੀ ਨਾ।
ਆਹੋ। ਨਹੀਂ ਕੋਈ ਗੱਲ ਨਹੀਂ, ਬਹੁਤ ਸੋਹਣਾ ਸੂਟ ਵਾ।
ਇਹ ਮੈਨੂੰ ਆਂਦੇ ਸੀ ਉਹਦੇ ਕੀ ਪਤਾ ਪਸੰਦ ਆਉਣਾ ਕਿ ਨਹੀਂ।
ਨਹੀਂ ਨਹੀਂ, ਆਉਣਾ ਕਿਉਂ ਨੀਗਾ, ਰੰਗ ਵੀ ਸੋਹਣਾ, ਕੱਪੜਾ ਵੀ ਸੋਹਣਾ, ਕਿੱਦਾਂ ਨਾ ਪਸੰਦ ਆਊਗਾ।
ਹਾਂ ਤੇ ਮੈਂ ਕਿਹਾ ਚੱਲ
ਹਾਂ, ਸੱਜਣਾ ਵੀ ਬੜਾ ਵਾ ਉਹਨੂੰ।
ਆਹੋ ਹੈ ਚੰਗੀ ਵਿਚਾਰੀ, ਜਿੱਥੋਂ ਨਹੀਂ ਪਤਾ ਲੱਗਦਾ ਫੋਨ ਕਰਕੇ ਪੁੱਛ ਲੈਂਦੀ ਆ।
ਆਹੋ, ਸੋਹਣੀ ਆ ਕੁੜੀ। ਨਹੀਂ ਨਹੀਂ, ਵਧੀਆ ਗੱਲ ਵਾ ਹਨਾ, ਆਪਣੇ ਨੂੰ ਵੀ ਚੰਗਾ ਲੱਗਦਾ ਵਾ ਜਦੋਂ ਭਰਜਾਈਆਂ ਹਨਾ ਮਾਣ ਰੱਖਦੀਆਂ ਵਾ ਨਾ, ਤੇ ਫਿਰ ਬੜਾ ਵਧੀਆ ਲੱਗਦਾ ਵਾ।
ਹਾਂ ਬਸ ਬਸ। ਫੇਰਾ ਪਾਉਣ ਜਾਣਾ ਸੀ ਤਾਂ ਮੈਨੂੰ ਫੋਨ ਕਰੇ ਦੀਦੀ ਨਾਲ ਚੱਲ, ਮੈਂ ਕਿਹਾ ਨਹੀਂ ਪਹਿਲੀ ਵਾਰ ਮੈਂ ਨਾਲ ਨਹੀਂ ਜਾਣਾ, ਤੁਸੀਂ ਦੋਵੇਂ ਜੀ ਜਾਓ ਤੇ ਫੇਰਾ ਪਾਓ।
ਹਾਂ। ਅੱਛਾ। ਹਾਂ। ਅੱਛਾ ਅੱਛਾ।
ਮੁੜ ਕੇ ਮੈਂ ਕਿਹਾ ਤੈਨੂੰ ਜਦੋਂ ਲੈ ਕੇ ਜਾਣਗੇ ਨਾ ਫੇਰ ਅਸੀਂ ਸਾਰੇ ਜਣੇ ਤੈਨੂੰ ਲੈਣ ਆਵਾਂਗੇ।
ਹੂੰ। ਠੀਕ ਵਾ ਠੀਕ ਵਾ। ਅੱਛਾ, ਹੁਣ ਤੇਰਾ ਇਰਾਦਾ ਹੋਣਾ ਵੀ ਪਹਿਲਾਂ ਮੈਂ ਸੱਦ ਲਾਂ।
ਆਹੋ ਨਹੀਂ ਵੇਖੋ ਹੁਣ ਫੇਰਾ ਪਾਉਣ ਜਾਣਾ ਪਹਿਲਾਂ ਤੇ ਤੇ ਬਾਅਦ ਚ ਸੱਦੂਗੀ।
ਅੱਛਾ ਅੱਛਾ।
ਤੇ ਮੈਨੂੰ ਇਹ ਵੀ ਸੂਟ ਘਰ ਆਇਆ ਹੋਊਗਾ ਤੇ ਕੀ ਪਤਾ ਉਹਨਾਂ ਨੇ ਕਹਿਣਾ ਵਾ ਵੀ ਕਦੋਂ ਅਸੀਂ ਭੈਣ ਆਉਣਾ ਵਾ।
ਹਾਂ। ਹਾਂ, ਵੀ ਕਿਹੜੇ ਵੇਲੇ ਆ ਜਾਣਾ ਵਾ।
ਆਹੋ ਤੇ ਘਰ ਹੋਊਗਾ ਤੇ ਕੱਢ ਕੇ ਫੜਾ ਦੂੰਗੀ ਉਹਨਾਂ ਨੂੰ ਮੈਂ।
ਹਾਂ। ਚੱਲ ਆ ਮੈਨੂੰ ਬੜਾ ਪਸੰਦ ਆਇਆ ਇਹ ਸੂਟ, ਆ ਲੈ ਰੱਖ ਤੇ ਉਹਨਾਂ ਨੂੰ ਸੱਦ ਲਾ ਕਿਸੇ ਦਿਨ ਕੇ ਆਉਣਾ ਕੀ ਆ।
ਹਾਂ ਹਾਂ ਆ ਨਹੀਂ ਸੱਦ ਲੈਨੀ ਉਹਨਾਂ ਨੂੰ, ਆਹੋ ਆਉਣਾ ਤੇ ਹੈ ਹੀ ਆ।
ਆਹੋ, ਫੋਨ ਕਰਕੇ ਤੇ ਸੱਦ ਲਾ। ਆਹੋ, ਪਾ ਲਾ ਵਿੱਚ, ਬੜੇ ਸੋਹਣੇ ਕੱਪੜੇ ਆ।
ਤੇ ਉਹ ਮਾਤਾ ਤੇ ਮੈਨੂੰ ਆਂਦੀ ਖੇਚਲ ਨਾ ਕਰੀ, ਮੈਂ ਹੁਣ ਇੰਨੀ ਕੁ ਖੇਚਲ ਤੇ ਕਰਨੀ ਪੈਣੀ।
ਹਾਂ, ਨਹੀਂ ਨਹੀਂ, ਆਹ ਤੇਰਾ ਬਣਦਾ ਸੀਗਾ, ਆਹ ਤੂੰ ਵਧੀਆ ਕੀਤਾ ਵਾ।
ਆਹੋ ਹੁਣ ਵਿਆਹ ਤੇ ਵੀ ਕੁਛ ਨੀ ਲਿਆ, ਚਲੋ ਉਹ ਤਾਂ ਵਹੁਟੀ ਨੂੰ ਪਤਾ ਨੀ ਵੀ ਕੀ ਦਿੱਤਾ ਤੇ ਕੀ ਲਿਆ, ਤੇ ਹੁਣ ਉਹਨੇ ਆਉਣਾ ਵਾ ਤੇ ਹੁਣ ਕਹੂਗੀ ਵੀ ਹਾਏ ਹਾਏ ਭੈਣ ਇੰਨੇ ਜੋਗੀ ਵੀ ਹੈਨੀ।
ਹੂੰ ਹੂੰ ਆਹੋ, ਸਹੀ ਗੱਲ ਆ। ਹਾਂ, ਨਹੀਂ ਨਹੀਂ, ਆਹ ਤੇ ਬੜਾ ਵਧੀਆ ਕੀਤਾ ਵਾ, ਕੱਪੜੇ ਵੀ ਸੋਹਣੇ ਲਾਏ ਆ। ਹੈਂ।
ਪਰ ਮੈਨੂੰ ਇੱਕ ਸ਼ਰਮ ਜੀ ਮਾਰਦੀ ਆ ਵੀ ਇੱਥੇ ਆਊਗੀ ਤੇ ਭਾਲੂੰਗੀ ਕਿੱਥੇ।
ਹੂੰ।
ਹਾਂ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਹੁਣ।
ਚੱਲ ਕੋਈ ਨੀ, ਕੀ ਕਰਨਾ ਫਿਰ, ਆਪੇ ਮਹਾਰਾਜ ਵਧੀਆ ਕਰ ਦੂਗਾ ਸਾਰਾ ਕੁਛ। ਕੱਲ ਨੂੰ ਕਰਨ ਪੜ੍ਹ ਲਿਖ ਕੇ ਤੇ ਕੋਈ ਨਾ ਕੋਈ ਨੌਕਰੀ ਕਰੂਗਾ ਜਾਂ ਬਾਹਰ ਅੰਦਰ ਜਾਊਗਾ ਤੇ ਆਪੇ ਤੇਰੇ ਵਧੀਆ ਘਰ ਬਣ ਜਾਣਾ। ਤੂੰ ਕਾਹਨੂੰ ਟੈਨਸ਼ਨ ਲੈਨੀ ਆ?
ਭੈਣ ਜੀ ਹਾਂ ਤੇ ਗੱਲ ਤੁਹਾਡੀ ਠੀਕ ਵਾ, ਮੁੜ ਕੇ ਤੇ ਚੱਲ ਉਹਨੇ ਰਲ ਮਿਲ ਜਾਣਾ ਵਾ, ਮੁੜ ਕੇ ਦੀ ਨੀ ਕੋਈ ਗੱਲ, ਜਦੋਂ ਬੰਦਾ ਪਹਿਲੀ ਵਾਰ ਆਉਂਦਾ ਵਾ ਨਾ ਫੇਰ ਹੋਰ ਤਰ੍ਹਾਂ ਹੁੰਦਾ ਵਾ ਵੀ ਪਤਾ ਨੀ ਉਹਨੇ ਕੀ ਕਹਿਣਾ ਵਾ।
ਹੂੰ ਹੂੰ ਮੇਰੀ ਗੱਲ ਸੁਣ, ਲਵਲੀ ਨੇ ਸਭ ਕੁਝ ਦੱਸਿਆ ਹੋਣਾ ਵਾ, ਐਡੀ ਗੱਲ ਨੀ ਗੀ ਕੋਈ ਵੀ ਨਾ ਦੱਸਿਆ ਹੋਊਗਾ। ਕੋਈ ਨੀ, ਉਹ ਵੀ ਕੁੜੀ ਚੰਗੀ ਆ, ਮਾੜੀ ਨੀ ਗੀ, ਸਮਝ ਲੈਣਾ ਉਹਨੇ ਸਾਰਾ ਕੁਛ।
ਨਹੀਂ ਹੈ ਤੇ ਚੰਗੀ ਆ, ਕੀ ਕਰਨਾ ਫਿਰ।
ਆਹੋ, ਤੇਰਾ ਭਰਾ ਤੇਰਾ ਬਥੇਰਾ ਸਾਥ ਦਿੰਦਾ ਵਾ, ਕੋਈ ਨੀ।
ਨਹੀਂ ਉਹ ਤੇ ਬੜਾ, ਉਹ ਤੇ ਮੈਨੂੰ ਵਿਆਹ ਤੋਂ ਪਹਿਲਾਂ ਆਂਦਾ ਸੀ ਵੀ ਭੈਣ ਲੈਂਟਰ ਪਾ ਲਾ, ਤੇ ਮੈਂ ਹੀ ਨੀ ਮੰਨੀ ਉਦੋਂ।
ਹੂੰ ਹਾਂ,
ਹੂੰ।
ਚੱਲ ਕੋਈ ਨੀ, ਫਿਕਰ ਨਾ ਕਰਿਆ ਕਰ, ਸਭ ਕੁਝ ਬਣ ਜਾਣਾ ਵਾ, ਚੰਗਾ। ਆਹੋ, ਤੇ ਮੈਂ ਜਾਵਾਂ, ਮੈਂ ਤੇ ਸਾਰਾ ਕੰਮ ਵਿੱਚੇ ਛੱਡ ਕੇ ਆ ਗਈ ਆ।
ਹਾਏ ਹਾਏ ਮੈਂ ਚਾਹ ਬਣਾਉਣੀ, ਘੁੱਟ ਚਾਹ ਤੇ ਪੀਓ।
ਨਹੀਂ ਨਹੀਂ, ਫੇਰ ਚਾਹ ਪੀਉਂਗੀ ਆਣ ਕੇ ਸ਼ਾਮਾਂ ਨੂੰ। ਹੈਂ, ਨਹੀਂ, ਮੈਂ ਵੇਖਾਂ ਕੰਮ ਜਾ ਕੇ, ਮੈਨੂੰ ਤਾਂ ਫਿਕਰ ਪੈ ਗਿਆ ਸੀ, ਮੈਂ ਪਤਾ ਨੀ ਕੀ ਗੱਲ ਵਾ।
ਲੈ ਦੱਸ।
ਹੈਂ, ਚੰਗਾ ਫਿਰ।
ਚਲੋ ਠੀਕ ਆ, ਚੰਗਾ। ਚੱਲ ਭੈਣ ਜੀ ਨੇ ਵੀ ਕਹਿ ਤਾ ਵੀ ਸੂਟ ਸੋਹਣੇ ਆ, ਰੱਖ ਲੈਨੀ ਆਂ, ਜਿੱਦਣ ਆਉਣਗੇ ਏਦਾਂ ਹੀ ਕੱਢੂੰਗੀ ਤੇ ਉਹਨਾਂ ਨੂੰ ਫੜਾ ਦੂੰਗੀ।